ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੂਸਰੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ। ਤੇ ਬਾਕੀ ਅਜੇ ਵੀਰ ਦੀ ਉਮਰ ਵੀ ਸਾਰੇ 20-22 ਸਾਲ ਹੀ ਆ ਤੇ ਕੰਮ ਵੀ ਜਿਹੜਾ ਵਾ ਸਾਰਾ ਜਿਹੜਾ ਵਾ ਚੰਗੀਆਂ ਝੋਟੀਆਂ 'ਚ ਜਿਹੜਾ ਵੀਰ ਜੀ ਨੇ ਕੰਮ ਆਪ ਪਸ਼ੂ ਜਿਹੜਾ ਵੇਖ ਕੇ ਲਿਆਉਂਦੇ ਆ। ਇਹ ਵੀ ਚੀਜ਼ਾਂ ਦਾ ਜਿਹੜਾ ਬੜਾ ਵਾਧਾ ਵਾ, ਕਿਉਂਕਿ ਆਪਣਾ ਕੰਮ ਜਿਹੜਾ ਆਪ ਕਰਨਾ ਚਾਹੀਦਾ ਵਾ ਸਾਰੇ ਵੀਰਾਂ ਨੂੰ। ਤੇ ਅੱਜ ਤੁਹਾਨੂੰ ਵੈਰਾਈਟੀ ਜਿਹੜੀ ਸਾਰੀ ਤੁਹਾਨੂੰ ਵਿਖਾਵਾਂਗੇ, ਵੱਡੀਆਂ ਮੱਝਾਂ ਵੀ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਰਿਕਾਰਡ ਵਾਲੀ ਤੋਕੜ ਗੱਬਣ ਵੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਕਾਫੀ ਚੰਗੇ ਰਿਕਾਰਡ ਵਾਲੀ ਮੱਝ ਆ ਜਿਹੜੀ ਬੱਚੇ ਤੋਂ ਬਿਨਾਂ ਵਾ ਤੇ ਹੁਣ ਦੁੱਧ ਉਹਦੇ ਕੋਲ ਚੰਗਾ ਤਿਆਰ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ। ਵੀਡੀਓ ਕੋ ਪੂਰੀ ਜ਼ਰੂਰ ਵੇਖਿਓ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ ਜੀ।
ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵੇਖ ਗਿਆ, ਬੜੀ ਬਾਬੇ ਦੀ ਕਿਰਪਾ ਜੀ ਤੇ। ਮਾਲਕ ਦੀ ਕਿਰਪਾ।
ਕਿੰਨੇ ਕੁ ਫੋਨ ਫਾਨ ਆਏ ਫਿਰ ਉਦਣ?
ਫੋਨ ਬੜਾ ਆਇਆ।
ਅੱਛਾ।
ਹਾਂਜੀ, ਜੇ ਪਹਿਲੀ ਪਾਈ ਸੀ ਵੀਡੀਓ ਤੇ ਰਿਸਪੌਂਸ ਬਹੁਤ ਵਧੀਆ ਮਿਲਿਆ ਜੀ।
ਅੱਛਾ। ਚਲੋ ਵਧੀਆ ਆ, ਮਾਲ ਵੀ ਚੰਗਾ ਸੀ, ਜਾਇਜ਼ ਸੀ ਉਦਣ।
ਹਾਂਜੀ ਨਹੀਂ, ਮਾਲ ਵੀ ਸਚਾਈ ਨਾਲ ਤੇ ਜਾਇਜ਼ ਦਿੱਤਾ ਸੀ, ਬਿਲਕੁਲ ਜਾਇਜ਼ ਰੇਟ ਤੇ।
ਹਾਂਜੀ, ਹੁਣ ਮੱਝਾਂ ਅੱਜ ਵੀ ਆਪਣੇ ਆਪਣੇ ਜਿੱਡੀਆਂ ਹੀ ਲੈਣਤੀਆਂ ਜੀ।
ਅੱਜ ਵੀਰ ਜੀ, ਹਾਂ, ਨਹੀਂ, ਆਪਣੇ ਆਪਣੇ ਜਿੱਡੀਆਂ ਹੀ, ਸਹੀ ਗੱਲ ਹੈ ਭਾਜੀ। ਤੇ ਬਾਕੀ ਇਹ ਵੀ ਜਿਹੜਾ ਵੀਰ ਵੀਡੀਓ ਵੇਖੇ, ਸਾਰੀ ਵੀਡੀਓ ਵੇਖੇ।
ਠੀਕ ਆ। ਅੱਛਾ।
ਬਿਲਕੁਲ ਪਹਿਲਾਂ ਸਾਰੀ ਚੈੱਕ ਕਰੇ, ਹਰ ਇੱਕ ਤਰ੍ਹਾਂ ਦਾ ਸਾਡੇ ਕੋਲ ਡੰਗਰ ਹੈਗਾ ਵਾ।
ਅੱਛਾ।
ਵੱਡੇ ਮੁੱਲ ਵਾਲੀ ਵੀ, ਛੋਟੇ ਮੁੱਲ ਵੀ, ਹਰ ਇੱਕ ਤਰ੍ਹਾਂ ਦੀ ਮੱਝ ਹੈਗੀ ਆਪਣੇ ਕੋਲ, ਮੋਹਰਾ ਨਸਲ ਦੀ, ਨੀਲੀ ਰਾਵੀ ਦੀ, ਸਾਰਾ ਕੁ ਮਾਲ ਹੈਗਾ।
ਠੀਕ ਆ। ਤੋਕੜ ਗੱਬਣ ਵੀ ਆ, ਤੋਕੜ ਵੀ ਆ, ਸੱਜਣਾ ਸੂਈਆਂ ਵੀ ਆ, ਹਨਾ?
ਤੋਕੜ ਗੱਭਣ ਵੀ, ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਪੰਜ ਛੇ ਮੱਝਾਂ ਅੱਜ ਵਿਖਾਉਣੀਆਂ ਤੇ ਕੋਈ ਵੀਰ ਵੀਡੀਓ ਪੂਰੀ ਵੇਖਿਆ ਨਾ।
ਹਾਂਜੀ ਹਾਂਜੀ, ਪਹਿਲਾਂ ਜ਼ਰੂਰ ਵੇਖੇ ਵੀਡੀਓ, ਸਾਰੀ ਵੇਖੇ।
ਠੀਕ ਆ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ ਵੀਰ।
ਤੇ ਮਾਲ ਆਪ ਹੀ ਲਿਆਉਂਦੇ ਫਿਰ ਸਾਰਾ?
ਮਾਲ ਵੀਰ ਜੀ ਆਪ ਹੀ ਲਿਆਈਦਾ ਜੀ।
ਤੇ ਉਮਰ ਅਜੇ 20 ਸਾਲ ਹਨਾ?
20 ਸਾਲ ਹੋਈ ਭਾਜੀ।
ਤੇ ਕਿਸੇ ਨੇ ਠੱਗੀ ਠੁੱਗੀ ਨਹੀਂ ਮਾਰੀ ਕੋਈ?
ਨਾ ਨਾ ਭਾਜੀ, 13 ਸਾਲਾਂ ਦਾ ਪਿਆ ਜੀ ਇਸੇ ਕੰਮ 'ਚ।
ਅੱਛਾ, 7 ਸਾਲ ਹੋ ਗਏ ਆ।
ਤੇ ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ।
ਅੱਛਾ।
ਤੇ ਸਿੰਗਿੰਗ ਦਾ ਵੀ ਕੋਰਸ ਕੀਤਾ ਵਾ, ਤੇ ਉਹ ਵੀ ਕੰਮ ਸਿਰੇ ਲਾਵਾਂਗੇ।
ਅੱਛਾ।
ਚਲੋ ਆ ਇਸ ਟਾਈਮ ਇਹ ਬਹੁਤ ਵਧੀਆ ਵਾ।
ਅਜੇ ਆ ਵੀ ਤੇ ਨਾਲ ਨਾਲ ਵਾਹੀ ਦਾ ਵੀ ਆ ਤੇ ਨਾਲ ਗਾ ਵੀ ਲਈਦਾ ਵਾ ਤੇ ਨਾਲ ਵਪਾਰ ਵੀ ਕਰ ਲਈਦਾ ਵਾ।
ਨਾਲ ਵਾਹੀ ਜੋਤੀ ਦਾ ਵੀ ਕੰਮ ਸਾਰੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਇਹ ਵੀ ਚਲੋ ਇਹ ਚੀਜ਼ ਦਾ ਵਾਧਾ, ਹੁਣ ਮੰਨ ਲਓ ਤੁਸੀਂ ਇੱਥੇ ਪੰਜਾਬ 'ਚ ਹੀ ਰਹਿ ਕੇ ਕਰਨ ਦੇ ਜੇ ਤੇ ਆਪਣਾ ਵਧੀਆ ਰੋਟੀ ਪਾਣੀ ਦੇ ਜੇ ਖਾਣ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਵੀਰ ਜੀ।
ਹੁਣ ਜੇ ਕੋਈ ਕੰਮ ਕਰੂਗਾ ਤੇ ਕੰਮ ਮਿਲਣਾ ਵਾ। ਜੇ ਹੁਣ ਕਈ ਕਹੀ ਜਾਊਗਾ ਕਿ ਪੰਜਾਬ 'ਚ ਕੰਮ ਨਹੀਂ ਹੈਗਾ, ਤੇ ਜੇ ਕੋਈ ਕਰੂਗਾ ਨਹੀਂ ਤੇ ਹੋਊਗਾ ਕਿੱਥੋਂ ਫਿਰ?
ਫੇਰ ਭਾਜੀ ਕੰਮ ਕਰਾਂਗੇ ਤੇ ਸਾਰਾ ਕੁਝ ਹੀ ਬਣ ਜਾਊਗਾ।
ਹਾਂਜੀ ਹਾਂਜੀ।
ਗੱਲ ਮਿਹਨਤ ਦੀ ਆ।
ਹਾਂਜੀ ਹਾਂਜੀ।
ਮਿਹਨਤ ਮੇਰੀ ਉਮਰ ਦੇ ਸਾਰੇ ਵੀਰਾਂ ਨੂੰ ਕਰਨੀ ਚਾਹੀਦਾ ਵਾ। ਬੜਾ ਕੁਝ ਇੱਥੇ ਵੀ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਜਿੰਨੇ ਕੁ ਰੁਪਈਏ ਉੱਥੇ ਕਮਾਉਂਦੇ, ਇੱਥੇ ਵੱਧ ਕਮਾ ਲੈਂਦੇ ਤੇ ਘਰ ਦੇ ਘਰ ਆ, ਆਪਾਂ ਨੂੰ ਕੋਈ ਫਿਕਰ ਨਹੀਂ ਆ।
ਵੱਧ ਵੱਧ ਬਣ ਜਾਂਦੇ ਆ। ਹਾਂਜੀ ਹਾਂਜੀ।
ਵਧੀਆ ਗੱਲ।
ਤੇ ਬਾਕੀ ਜਿਹੜਾ ਵਾ ਕਰਨ ਵਾਲਾ ਉਹਨੇ ਇੱਥੇ ਵੀ ਕਰਨਾ ਤੇ ਉਹਨੇ ਉੱਥੇ ਵੀ ਕਰ ਲੈਣਾ ਵਾ।
ਇੱਥੇ ਵੀ ਕਰ ਲੈਣਾ ਭਾਜੀ। ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਹੈਗਾ ਜੀ ਅਰਮਾਨ ਬੋਪਰਾ ਜੀ।
ਠੀਕ ਆ।
ਤੇ ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਆ।
ਤੇ ਨੰਬਰ ਹੈਗਾ ਭਾਜੀ ਆਪਣਾ 78140 ਤੇ 88635, 78140 ਤੇ 88635।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ। ਤੇ
ਤੇ ਨਾਲ ਹੀ ਆਪਣੇ ਓਂਕਾਰ ਭਾਜੀ ਉਹਨਾਂ ਦਾ ਘਰ ਆ?
ਹਾਂਜੀ ਵੀਰ ਜੀ, ਭਰਾ ਮੇਰਾ ਸਕੇ ਤਾਏ ਦਾ ਮੁੰਡਾ ਵਾ।
ਅੱਛਾ, ਸਕੇ ਤਾਏ ਦਾ ਮੁੰਡਾ ਤੁਹਾਡੇ।
ਹਾਂਜੀ ਹਾਂਜੀ। ਤੇ ਮਈਆਂ ਆਪਣੇ ਕੋਲ ਦੋਵਾਂ ਘਰਾਂ ਕੋਲ 16-17 ਮੱਝਾਂ ਹੁੰਦੀਆਂ ਜੀ।
ਅੱਛਾ,
ਤੇ ਮਤਲਬ ਵੀ ਗਾਹਕ ਕੋਈ ਆਵੇ ਉਹਨੂੰ ਫੇਰਾ ਨਹੀਂ ਪੈਂਦਾ, ਮਾਲ ਮਿਲੂਗਾ ਜ਼ਰੂਰ।
ਠੀਕ ਆ। ਕੋਈ ਨਾ ਕੋਈ ਜਿਹਨੇ ਲੈਣੀ ਆ ਖਾਲੀ ਨਹੀਂ ਮੁੜੂਗਾ ਕਿ।
ਹਾਂਜੀ, ਪਹਿਲਾਂ ਅਗਲੇ ਦਾ ਮਾਣ ਤਾਣ ਸੋਚੀਦਾ ਵੀ ਜਿਹੜਾ ਪਹਿਲੀ ਵਾਰ ਸਾਡੇ ਨਾਲ ਜੁੜਦਾ ਵਾ ਉਹਦਾ ਫੁੱਲ ਮਾਣ ਤਾਣ ਕਰੀਦਾ ਵਾ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਉਹਦੇ ਕੋਲ ਕਮਾਈ ਕਰਨ ਬਾਰੇ ਸੋਚਿਆ ਨਹੀਂ, ਉਹਦੇ ਕੋਲ ਬੁਰਿਆਂ ਨਹੀਂ ਕਰੀਦਾ, ਗਾਹਕ ਬਣਾਉਣ ਵਾਲੀ ਗੱਲ ਕਰੀਦੀ।
ਇਹ ਗਾਹਕ ਬਣਾਉਣ ਵਾਲੀ ਗੱਲ ਕਰੀ ਫੇਰ ਹੀ ਲੰਮਾ ਕੰਮ ਚੱਲਦਾ ਵਾ।
ਹਾਂਜੀ ਬਿਲਕੁਲ ਬਿਲਕੁਲ ਵੀਰ ਜੀ, ਪਹਿਲਾਂ ਇਹੋ ਹੀ ਗੱਲ ਆਪਣੇ ਚ ਆਉਂਦੀ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਝੋਟੀ ਆ, ਜਿਹੜੀਆਂ ਦੋ ਪਹਿਲੇ ਨੰਬਰ ਤੇ ਤੇ ਚੰਗੇ ਕੱਦ ਕਾਠ ਦੀਆਂ ਤੇ ਭਾਰੀਆਂ ਝੋਟੀਆਂ ਵਾ।
ਹਾਂਜੀ। ਇਹਦੇ ਹਾਥੀਆਂ ਜੀ ਆਉਂਦੀਆਂ।
ਇਹ ਵੀਰ ਦੀ ਹਾਈਟ ਤੋਂ ਵੀ ਤਾਂ ਜਾਂਦੀਆਂ ਵਾ ਜਿਹੜੀਆਂ ਇਹ ਤੇ ਕੱਲੀ ਕੱਲੀ ਪਈ ਹੋਣੀ ਗੱਡੀ 'ਚ ਬਸ, ਦੋ ਨਹੀਂ ਇਕੱਠੀਆਂ।
ਹਾਂਜੀ ਹਾਂਜੀ। ਕੱਲੀ ਕੱਲੀ ਆਈ ਵਾਕਿਆ ਹੀ, ਜੋ ਪੈਂਦੀਆਂ ਨਹੀਂ ਸੀ ਤੇ ਕੱਲੀ ਕੱਲੀ ਆਈ।
ਹਾਂਜੀ, ਆ ਅੱਜ ਹੀ ਆਈ ਜੇ?
ਇਹ ਭਾਜੀ ਅੱਜ ਹੀ ਆਈ ਆ, ਹਨੇਰੇ ਮੈਂ ਗਿਆ ਹਾਂ ਉੱਥੇ, ਅੱਧੀ ਮਹੀਂ ਹਿਸਾਬ ਨਾਲ ਉੱਥੇ ਇੱਕ ਖਾਲੀ ਕਰਤੀ ਸੀ ਪੂਰੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਲੇਟ ਹੀ ਪਹੁੰਚੇ ਆਪਾਂ, 9 ਵਜੇ ਪਹੁੰਚੇ ਹਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਹੁਣ ਮਸਾਂ ਹੀ ਅਜੇ ਪਹੁੰਚੇ ਹੀ ਆ ਘਰੇ।
ਆ ਲੈ ਕੇ ਤੁਸੀਂ ਜੀ ਥੋੜ੍ਹੀ ਕੁ ਦੇਰ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ ਉਤਰਾ ਇਹ?
ਭਾਜੀ ਇਹ ਦੁੱਧ ਹੁਣ ਇਸ ਟਾਈਮ ਤਿਆਰ ਆਪਣੇ ਕੋਲ 12 ਕਿਲੋ ਆ।
ਅੱਛਾ, ਤੇ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ। ਤੇ 16 ਕਿਲੋ ਤੇ ਕਰੂਗੀ, ਅਜੇ ਛੇਵਾਂ ਦਿਨ ਆ ਸੂਈ ਨੂੰ।
ਅੱਛਾ, ਛੇਵਾਂ ਦਿਨ ਸੂਈ ਨੂੰ ਤੇ 12 ਲੀਟਰ ਤਿਆਰ ਆ।
ਤੇ ਭਾਜੀ ਤਿਆਰ ਆ, ਦੋ ਡੰਗ ਚੋ ਕੇ ਖੜੇ ਕੋਈ ਝੂਠ ਨਹੀਂ ਆਪਾਂ ਮਾਰਨ, ਦੁੱਧ ਦਾ ਨਹੀਂ ਝੂਠ ਵਿੱਚ ਹੈ।
ਖੋਲ। ਅੱਛਾ, ਚਲੋ ਖੋਲੋ ਫਿਰ ਤੋਰੀ।
ਹਾਂਜੀ। ਇਹ ਨਾੜੂ ਨਾਲ ਬੱਚੇ ਨੂੰ। ਵਾਹਿਗੁਰੂ। ਆਜਾ ਪੁੱਤ ਆਇਆ।
ਬਾਕੀ ਇਹ ਆ ਸੂਈਆਂ ਸਵਾਈਆਂ, ਦੁੱਧ ਦੀ ਤੁਸੀਂ ਆਪਣੀ ਚਵਾਈ ਕਰਕੇ ਖੜੋ।
ਹਾਂਜੀ, ਕਰਦੀ ਬੜਾ ਤੇ।
ਕੱਦ ਕਾਠ ਪੱਖੋਂ ਤੇ ਜਿਹੜਾ ਪਹਿਲਾ ਜੋੜਾ ਤੁਹਾਨੂੰ ਦਿਖਾਉਣਾ ਵਾ, ਪੂਰੇ ਕਮਾਲ ਦੀਆਂ ਹੀ ਆ ਦੋਵੇਂ ਝੋਟੀਆਂ ਜਿਹੜੀਆਂ।
ਹਾਂਜੀ ਹਾਂਜੀ। ਆਇਆ ਪੁੱਤ ਆਇਆ, ਥੋੜੀ ਜਿਹੀ ਨਾ।
ਬਾਕੀ ਹੱਲੇ ਕੁਛ ਚਵਾਈ ਹੋ ਕੇ ਆਈ ਆ ਤੇ ਥੱਲਿਓਂ ਫਿਰ ਵੀ ਆਪਾਂ ਦੇਖ ਸਕਦੇ ਚੰਗੀ ਦਿਖਣ ਦੀ ਆ।
ਭਾਜੀ 16 ਕਿਲੋ ਮੱਝ ਦੁੱਧ ਕੱਢੇਗੀ, ਗਰੰਟੀ ਆ ਇਹ ਚੀਜ਼ ਦੀ।
ਠੀਕ ਆ, 16 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ।
ਹਾਂਜੀ। ਤੇ ਕੱਦ ਵੇਖ ਲਓ, ਇੱਥੇ ਆਉਣ ਡਿਆ ਮੇਰੇ ਜਿੱਡਾ ਹੀ ਆ ਪੂਰਾ।
ਆਹ ਦੇਖ ਸਕਦੇ ਜੇ ਮੂੰਹ ਤਾਂ ਚੁੱਕਦੀ ਆ ਤੇ ਮੂੰਹ ਤੋਂ ਵੀ ਸਿਰ ਤੋਂ ਵੀ ਤਾਂ ਹੋ ਜਾਂਦਾ ਫਿਰ।
ਹਾਂ, ਮੂੰਹ ਤਾਂ। ਹਾਂਜੀ ਹਾਂਜੀ।
ਆਹ ਦੇਖ ਸਕਦੇ ਬੜੀ ਸ਼ਾਂਤ ਜੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਲੱਗ।
ਠੰਡੀਆਂ ਉਨੀਆਂ ਬੜੀਆਂ ਵਾ। ਹਾਂਜੀ। ਕੁਆਲਿਟੀ ਬੜੀ ਭਾਜੀ, ਕੁਆਲਿਟੀ ਨਹੀਂ ਜੇ ਕੋਈ ਕਮੀ, ਯਾਦ ਕਰੂਗਾ ਖੜੂਗਾ ਵੀ।
ਠੀਕ ਆ, ਚਲੋ ਲੈ ਜਾਓ ਫਿਰ ਕੇ।
ਹਾਂਜੀ, ਹਾਥੀ ਆ ਮੱਝ ਕਾਹਦੀ।
ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਪੈਸੇ ਲੱਗ ਕੇ ਹੀ ਜਾਂਦੀਆਂ ਵਾ।
ਜ਼ਰੂਰ ਭਾਜੀ।
ਤੇ ਖੜੇ ਵੀ ਕੋਈ ਸਾਂਭ ਵਾਲਾ ਜਿਹੜਾ ਚੰਗੀ ਸਾਂਭ ਕਰ ਸਕਦਾ ਵਾ, ਕਿਉਂਕਿ ਇਹੋ ਜਿਹੀਆਂ ਮੱਝਾਂ ਗਾਂਹ ਵੀ ਚੰਗੀ ਸਾਂਭ ਮੰਗਦੀਆਂ।
ਹਾਂਜੀ ਹਾਂਜੀ ਭਾਜੀ। ਮਗਰ ਰਵੇ ਵੀ ਚੰਗੇ ਕੱਟੀਆਂ ਮਗਰ।
ਮਗਰ ਕੱਟੀਆਂ ਜੇ ਆ, ਤਾਜ਼ੇ ਹੀ ਬੱਚੇ ਆ ਸਾਰੇ ਬਿਲਕੁਲ, ਆਪਾਂ ਦੇਖ ਸਕਦੇ ਆ
ਹਾਂਜੀ। ਮਤਲਬ ਵੀ ਨਾੜੂ ਨਾਲ ਬੱਚਿਆਂ ਦੇ ਨਾ।
ਨਾੜੂ ਤੇ ਹੀ ਆ ਬੱਚੇ ਸਾਰੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਵੀਰ ਜੀ ਮੁੱਲ ਜਾਇਜ਼ ਹੀ ਕਰਨਾ ਜੀ।
ਜਾਇਜ਼ ਹੀ ਕਰੀਏ।
ਹਾਂਜੀ ਹਾਂਜੀ। ਪਤਾ ਗੱਲ ਕੀ, ਸਾਨੂੰ ਗਾਹਕ ਬਣਾਉਣਾ ਤੁਹਾਨੂੰ ਪਹਿਲਾਂ ਵੀ ਦੱਸਿਆ।
ਹਾਂਜੀ
ਮੁੱਲ ਭਾਵੇਂ ਅਸੀਂ ਕਰ ਦਈਏ ਇਹਦਾ 1.30, 1.25 ਦੀ ਦੇਵਾਂਗੇ, ਫਿਰ 3000 ਛੱਡ ਦਾਂਗੇ, 1.22 ਦੀ ਮਹੀਂ ਦੇਵਾਂਗੇ।
ਹਾਂਜੀ, 1,22,000 ਦੀ।
16 ਕਿਲੋ ਵਾਲੀ ਮਹੀਂ ਆ, ਵੱਧ ਵੀ ਕਰ ਸਕਦੀ, ਅਸੀਂ 16 ਦੀ ਗਰੰਟੀ ਦਿੰਦੇ ਹਾਂ।
ਠੀਕ ਆ। ਬਾਕੀ ਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਕੱਦ ਵਜਨ ਦਾ ਸੋਹਣ ਪੁਣੇ ਦਾ ਮੁੱਲ ਆ।
ਨਹੀਂ, ਕੱਦ ਭਾਜੀ ਲੱਖ ਦੀ ਤੇ ਤੋਕੜਾ ਗੱਭਣ ਜੀ ਰੇਟ ਦੀ।
ਠੀਕ ਆ,
ਸਾਰਾ ਸੂਆ ਚੋ ਕੇ ਮੈਂ ਨਾ ਇੱਥੇ ਆਉਂਦੀ ਮੱਝ।
ਚੰਗੇ ਰਿਕਾਰਡ ਵਾਲੀ ਹੈਗੇ ਜਿਹੜੀ, ਕੱਦ ਚੰਗਾ ਕੱਦ ਵਜਨ ਆ।
ਹਾਂਜੀ,
ਤੇ ਹੁਣ ਇੱਕ ਜਿਹੜੀ ਇੱਕ ਆ ਵੀ, ਇਹਦੇ ਵੀ ਇੱਕ ਵਾਰੀ ਲਾਗੇ ਖਲੋ ਕੇ ਦਿਖਾ ਦਿਓ ਪੂਰਾ।
ਆ ਭਾਜੀ ਇੱਥੇ ਆਉਂਦੀ ਮਹੀਂ, ਡਰਦੀ ਥੋੜੀ ਜਿਹੀ ਨਾ।
ਆਹ ਦੇਖ ਸਕਦੇ ਜੀ, ਥੋੜਾ ਡਰਦੀ ਆ ਤੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ ਇਹ ਵੀ।
ਹਾਂ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੱਤਵਾਂ ਦਿਨ ਭਾਜੀ।
ਸੱਤਵਾਂ ਦਿਨ ਆ।
ਹਾਂਜੀ ਹਾਂਜੀ ਭਾਜੀ, 11 ਕਿਲੋ ਦੁੱਧ ਤਿਆਰ ਆ।
ਤੇ ਇਹ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੇ? ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ ਭਾਜੀ, 14 ਤੋਂ ਲੈ ਕੇ 16 ਦੇ ਵਿੱਚ ਵਿੱਚ ਜਾਊਗੀ।
ਅੱਛਾ, 14, 15, 16 ਇੰਨਾ ਕੁ ਚੋਂ।
14 ਤੇ ਪੱਕਾ ਕੱਢੂਗੀ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬੋਲੇ ਤੇ ਹਜੇ ਮਈਆਂ।
ਤੋਰੋ ਫਿਰ ਇਹਦੇ ਮਗਰ ਵੀ ਕੱਟੀ ਜੇ।
ਇਹਦੇ ਮਗਰ ਵੀ ਵੀਰ ਜੀ ਕੱਟੀਆਂ,
ਕੱਟੀਆਂ ਵੀ ਨਾ ਮਗਰ ਜਵਾਨ ਚੰਗੀਆਂ ਕੱਟੀਆਂ ਵਾ ਜਿਹੜੀਆਂ, ਇਹ ਵੀ ਨਹੀਂ ਕਿ ਜਾਂ ਨੋਰਮਲ ਕੱਟੀਆਂ ਵਾ, ਚੰਗੇ ਰਵੇ ਦੀਆਂ ਕੱਟੀਆਂ ਵਾ।
ਕੱਟੀਆਂ ਬਹੁਤ ਸੋਹਣੀਆਂ ਰਵੇ ਦੀਆਂ ਕੱਟੀਆਂ ਮਗਰ ਵੀ। ਹਾਂਜੀ, ਮਈਆਂ ਨੇ ਜੀ ਨਹੀਂ ਲਾਇਆ, ਆ ਕੇ ਪਰਾਉਣ ਡੀਆਂ ਥੋੜਾ ਜਿਹਾ।
ਠੀਕ ਹੈ।
ਹਾਂਜੀ ਹਾਂਜੀ, ਪੱਠੇ ਪੁੱਠੇ ਰੱਜ ਕੇ ਖਾਣਗੇ।
ਇਹਦਾ ਤੇ ਕੱਦ ਜਿਹੜਾ ਉਹਦੇ ਨਾਲੋਂ ਵੀ ਉੱਚਾ ਵਾ ਜਿਹੜਾ।
ਹਾਂ,
ਇੱਕ ਵਾਰੀ ਸਿੱਧੀ ਲੰਮੀ ਤੋਰ ਦੋ ਜਿਹੜਾ।
ਭਾਜੀ ਠੀਕ ਭਾਜੀ। ਹੈਲੋ ਹੈਲੋ, ਵੇਖੋ ਭਾਜੀ, ਚਲੋ ਚਲੋ
ਆਹ ਦੇਖ ਸਕਦੇ ਜੀ, ਇਹ ਥੋੜਾ ਬੱਚੇ ਵੱਲ ਨੂੰ ਤੇਜ਼ ਜਾਂਦੀ ਆ।
ਇੱਧਰ ਕਰ ਬੱਚੇ ਕਰਕੇ ਭਾਜੀ ਹੋ ਗਈ।
ਬਾਕੀ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ ਮੱਝ ਦਾ ਹੀ।
ਹਾਂ,
ਥੱਲਿਆਂ ਵੀ ਪੂਰੀ ਸਫਾਈ ਜਿਹਾ ਜਿੰਨੀ ਵੀ ਆ। ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਜਾਇਜ਼ ਮੁੱਲ ਭਾਵੇਂ 1.25 ਮੰਗ ਲਈਏ, 1.20 ਚ ਵੀ 2000 ਮਾਣ ਕਰਾਂਗੇ।
ਕਿੰਨਾ? ਹਾਂਜੀ। ਅੱਛਾ, ਇੱਕ ਵੀਹ ਚੋਂ ਵੀ 2000 ਛੱਡ ਦੇਣਾ ਮੈਂ 1.18 ਦੀ।
ਹਾਂਜੀ ਹਾਂਜੀ, ਪਰ ਰੇਟ ਫਿਕਸ ਰੇਟ।
ਅੱਛਾ, ਠੀਕ।
ਹਾਂਜੀ, ਛੋੜ ਕਰਾਂਗੇ, ਤੁਸੀਂ ਤਸੱਲੀ ਕਰੇ ਆ ਕੇ ਨਾ।
ਬਾਕੀ ਇਹ ਵੀ ਕਰੀ ਕੋਈ ਆਣ ਕੇ ਵੇਖੇ ਮੌਕੇ ਤੇ, ਜਿੰਨੇ ਤੇ ਲੈਣੀਆਂ ਵਾ ਪਸੰਦ ਆਊਗੀਆਂ ਜ਼ਰੂਰ।
ਹਾਂਜੀ ਬਿਲਕੁਲ, ਪਸੰਦ ਭਾਜੀ ਜ਼ਰੂਰ ਆਉਣਗੇ।
ਤੇ ਹੁਣ ਇੱਕ ਝੋਟੀ ਆ ਵੀ ਬੜੀ ਖੂਬਸੂਰਤ ਜੀ।
ਇਹ ਬਹੁਤ ਸੋਹਣੀ ਝੋਟੀ।
ਇਹਦਾ ਸੂਆ ਕਿੰਨਵਾਂ ਜੇ?
ਇਹਦਾ ਦੂਜਾ ਸੂਆ ਭਾਜੀ, ਇਹ ਵੀ ਦੂਜੇ ਸੂਏ ਆ, ਛਿੱਗੀ ਆ।
ਤੇ ਇਹਦਾ ਸੂਆ ਕਿੰਨਵਾਂ ਸੀ? ਇਹ ਵੀ ਦੂਸਰੇ ਤੇ ਇਹ ਵੀ ਦੂਸਰੇ ਹੀ ਆ।
ਹਾਂਜੀ
ਤੋਰੋ ਇਹਨੂੰ, ਇਹ ਵੀ ਤਾਜੀ ਸੂਈ ਜਾਪਦੀ ਆ।
ਬਿਲਕੁਲ ਭਾਜੀ, ਤਾਜੀ ਸੂਈ, ਬੋਲੇ ਚ ਮੱਝਾਂ ਅੱਜ ਨਾ।
ਲੈ ਆਓ। ਕਿੰਨੇ ਦਿਨਾਂ ਦੀ ਸੂਈ ਜੇ?
ਭਾਜੀ ਇਹਨੂੰ ਅੱਜ ਸੱਤਵਾਂ ਦਿਨ ਹੋ ਗਿਆ ਜੀ ਤੇ 10 ਕਿਲੋ ਦੁੱਧ ਪੱਕਾ ਹੈ ਬੋਲਾ ਦਾ।
ਸੱਤਵਾਂ ਦਿਨ ਹੋ ਗਿਆ ਇਹਨੇ ਸੂਈ। 10 ਲੀਟਰ ਜਿਹੜਾ ਕਹਿੰਦੇ ਮੌਕੇ ਤੇ ਤਿਆਰ ਆ ਤੇ 7 ਦਿਨਾਂ ਦੀ ਸੂਈ ਆ ਜਿਹੜੀ।
ਕੁਆਲਿਟੀ ਭਾਜੀ ਵੇਖੋ, ਲਾਗੇ ਕਰਕੇ ਵਿਖਾਓ, ਕੁਆਲਿਟੀ ਵੇਖੋ ਥਾਂ ਦੀ।
ਬਾਕੀ ਥਣ ਵੀ ਚੰਗਾ ਦੂਰ ਦੂਰ ਆ।
ਹਾਂਜੀ,
ਤੇ ਇਹ ਵੀ ਝੋਟੀ ਜਿਹੜੀ ਸੋਹਣੀ ਫੱਬਦੀ ਆ ਜਿਹੜੀ।
ਕੁਆਲਿਟੀ ਬਹੁਤ ਜ਼ਿਆਦਾ ਜੀ।
ਲੈ ਜਾਓ ਜੀ।
ਵੇਖੋ ਥਣਾਂ ਦੀ ਕੁਆਲਿਟੀ ਚੈੱਕ ਕਰੋ, ਵਿਰਲ ਵਿਰਲ ਬਹੁਤ ਜ਼ਿਆਦਾ। ਬਾਕੀ ਭਲੀ ਮਾਨਸ ਆ, ਠੀਕ ਆ। ਆ ਜੀ,
ਇਹ ਵੀ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ।
ਭਾਜੀ, ਇਹ ਵੀ 14 ਕਿਲੋ ਤੋਂ ਦੁੱਧ ਪਲੱਸ ਹੀ ਕਰੇਗੀ।
ਤੇ ਇਹਦੇ ਮਗਰ ਵੀ ਕੱਟੀ ਜੇ?
ਕੱਟੀ ਕੱਟੀ।
ਇਹਦੇ ਮਗਰ ਵੀ ਕੱਟੀ ਆ ਜਿਹੜੀ, ਇਹਨਾਂ ਤਿੰਨਾਂ ਦੇ ਮਗਰ ਹੀ ਕੱਟੀਆਂ।
ਇਹਨਾਂ ਤਿੰਨਾਂ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਦੁੱਧ ਭਾਜੀ 14 ਤੋਂ ਲੈ ਕੇ 15 ਦੇ ਵਿੱਚ ਚਵਾਊਗੀ, 10 ਕਿਲੋ ਤਿਆਰ ਭਾਜੀ।
ਤੇ ਇਹਦਾ ਮੁੱਲ?
ਭਾਜੀ ਮੁੱਲ ਜਾਇਜ਼ ਹੀ ਕਰ ਦੇਣਾ ਵਾ, ਖੁੱਲੇ ਲੇਵੇ ਦੀ ਆ, ਪਹਿਲਾਂ ਕੁਆਲਿਟੀ ਦਿਖਾਓ।
ਇਹਦਾ ਮੁੱਲ ਥੋੜਾ ਜਾਇਜ਼ ਹੀ ਕਰੀਏ ਜਿਹੜਾ ਬਿਲਕੁਲ ਉਹ ਪਹਿਲੇ ਫੋਨ ਤੇ ਜਾਵੇ।
ਜਾਇਜ਼ ਹੀ ਕਰ ਦਈਏ। ਪਹਿਲੇ ਫੋਨ ਤੇ ਹੀ ਜਾਵੇ, ਮੁੱਲ ਭਾਵੇਂ ਲੱਖ ਕਰ ਦਈਏ, 95 ਚੋਂ ਵੀ ਨਾ ਹਜ਼ਾਰ ਛੱਡਦਾ।
ਕਿੰਨੇ ਦੀ?
94 ਦੀ ਦੇ ਦਾਂਗੇ, ਛੋੜ ਵੀ ਕਰਾਂਗੇ।
94। ਅੱਛਾ।
ਬਿਲਕੁਲ ਜੇ ਮਤਲਬ ਵੀ ਜਾਇਜ਼ ਹੀ ਮੁੱਲ ਕਰ ਦਈਏ ਤੇ ਦੁੱਧ ਦੇ ਹੱਕ 'ਚ ਤੇ ਸੋਹਣ ਪੁਣੇ ਦੇ ਵਿੱਚ ਤੇ ਕੁਆਲਿਟੀ ਵੇਖ ਲਓ, ਚਵਾਈ ਸੀਲ ਪੂਰੀਆਂ ਵਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ, ਸੋਹਣੀ ਬੜੀ ਆ।
ਤੇ ਹੁਣ ਨੀਲੀ ਦੀ ਝੋਟੀ ਆ ਗਈ।
ਨੀਲੀ ਦੀ ਆ ਗਈ ਜੀ ਕੱਟੀ, ਚਾਰ ਦੰਦ ਕੱਟੀ ਆ ਗਈ ਜੀ।
ਲਿਆਓ ਪਹਿਲਾਂ ਉਹਨੂੰ ਖੋਲ ਕੇ ਲਿਆਓ ਤੋਰ ਕੇ। ਇਹਦੇ ਮਗਰ ਕੀ ਜੇ?
ਇਹਦੇ ਮਗਰ ਭਾਜੀ ਕੱਟਾ ਦਿੱਤਾ ਇਹਨੇ ਨਾ।
ਇਹਦੇ ਮਗਰ ਕੱਟਾ ਆ।
ਹਾਂਜੀ, ਤੇ ਸੂਈ ਇਹ ਕੱਲ ਆ।
ਅੱਛਾ, ਕੱਲ ਦੀ ਸੂਈ ਆ।
ਹਾਂਜੀ ਹਾਂਜੀ, ਚਾਰ ਦਿਨ ਸਾਂਭਾਂਗੇ, ਦੁੱਧ ਤੇ ਆਊਗੀ।
ਠੀਕ ਹੈ।
ਹਾਂਜੀ ਭਾਜੀ, ਚੱਲ ਪੁੱਤ। ਪਿਓਰ ਨੀਲੀ ਰਾਵੀ ਦੀ ਪਿਓਰ।
ਪੂਰੀ ਜਵਾਨ ਝੋਟੀ ਆ ਤੇ ਚੰਗੀ ਸੋਹਣੀ ਨੀਲੀ ਦੀ ਝੋਟੀ ਆ ਜਿਹੜੀ।
ਮੈਂ ਨਾ ਕੀ ਕਰਦਾ। ਸੀਲ ਬੜੀ ਭਾਜੀ, ਸੀਲ ਤੇ ਚਵਾਈ ਵੀ ਬਹੁਤ ਵਧੀਆ ਹੈ। ਆ ਜਾ ਫਿਰ।
ਲੈ ਜਾਓ ਜੀ। ਬਾਕੀ ਇਹ ਤਾਜੀ ਸੂਈ ਆ ਜੇ ਵੀ।
ਕੱਲ ਸੂਈ ਭਾਜੀ,
ਤੇ ਇਹਦਾ ਫਿਰ ਮੁੱਲ ਕਿੰਨਾ ਰੱਖ ਦਈਏ ਆਪਾਂ?
ਜਾਇਜ਼ ਹੀ ਕਰਦੀ ਹੈ ਬਿਲਕੁਲ, ਪਿਓਰ ਨਸਲ।
ਜਾਇਜ਼ ਬਿਲਕੁਲ। ਪਹਿਲਾਂ ਇਹ ਦੱਸ ਦਈਏ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਭਾਜੀ 10 ਤੋਂ ਪਲੱਸ ਕੱਢੇਗੀ।
ਅੱਛਾ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਇਹਦਾ ਫਿਰ?
ਇਹਦਾ ਵੀਰ ਜੀ ਮੁੱਲ 80,000 ਕਰ ਲੈਂਦੇ ਆ, 3000 ਛੱਡ ਦਾਂਗੇ, ਫਿਕਸ ਰੇਟ।
ਅੱਛਾ, 77,000 ਦੀ।
ਹਾਂਜੀ, 77,000 ਦੀ ਦੇ ਦਾਂਗੇ।
ਠੀਕ ਹੈ, 77,000 ਦੀ ਕਹਿੰਦੇ ਕਿ ਦੇ ਦੇ।
ਨੀਲੀ ਰਾਵੀ ਦੀ ਪਿਓਰ, ਸੀਲ ਪੂਰੀ
ਠੀਕ ਹੈ ਜੀ। ਤੇ ਹੁਣ ਇੱਕ ਆਹ ਤੋਕੜ ਗੱਭਣ ਆ ਤੇ ਆਹ ਬੱਚੇ ਤੋਂ ਬਿਨਾਂ ਆ।
ਇਹ। ਹਾਂਜੀ ਹਾਂਜੀ,
ਇਹ ਵੀ ਚੰਗੀ ਸੋਹਣੀ ਜਿਹੜੀ ਝੋਟੀ ਆ।
ਬਹੁਤ ਸੋਹਣੀ ਹੈ, ਹਰਿਆਣੀ ਆ ਗਈ।
ਕਿੰਨਾ ਦੁੱਧ ਇਹਦੇ ਕੋਲ
ਇਹ ਭਾਜੀ 7.5 ਕਿਲੋ ਦੁੱਧ ਹਾਂਜੀ ਮੌਕੇ ਤੇ
ਹੁਣ ਮੌਕੇ ਤੇ ਹੈਗਾ ਵਾ? ਤੇ ਕਿੰਨਾ ਕੁ ਦੁੱਧ ਕੱਢਦੀ ਸੱਜੇ ਦੇ?
17 ਕਿਲੋ ਕੱਢਦੀ ਭਾਜੀ।
ਅੱਛਾ, 17 ਕਿਲੋ ਦੁੱਧ ਇਹ ਚ ਹਾਂਜੀ,
ਇਹ ਮਹੀਂ ਦੀ ਗਰੰਟੀ ਆਪਾਂ ਲੈਂਦੀ, ਗਰੰਟੀ ਇਹ ਚੀਜ਼ ਦੀ 17 ਕਿਲੋ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬੱਚੇ ਤੋਂ ਬਿਨਾਂ।
ਚਲੋ ਹੁਣ ਤੇ ਬੱਚੇ ਤੋਂ ਬਿਨਾਂ ਹੀ ਆ। ਤੇ ਬਾਕੀ ਮਿਲਕ ਵੇਨ ਵੀ ਆਪਾਂ ਚੰਗੀ ਮੋਟੀ ਦੇਖ ਸਕਦੇ, ਗਾਵਾਂ ਵਰਗੀ ਲੱਗੀ।
ਬਾਕੀ ਭਾਜੀ ਇੱਕ ਗੱਲ ਹੋਰ ਦੱਸ ਦਈਏ, ਇੱਕ ਮਹੀਨਾ ਤੇ 10 ਦਿਨ ਹੋ ਗਏ ਬਣੀ ਨੂੰ, ਨਿਕਲ ਆਊਗੀ ਗਰੰਟੀ ਦੇ ਨਾਲ, ਕਿਉਂਕਿ ਦੱਸਿਆ ਮਾਲਕ ਨੇ ਇੱਥੋਂ ਆਪਣੇ ਖਾਸ ਬੰਦਿਆਂ ਕੋਲ ਲਿਆਂਦੀ।
ਹਾਂਜੀ, ਠੀਕ ਆ। ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਦੁੱਧ ਕੱਢਦੀ ਰਹੀ, ਗਰੰਟੀ ਨਾ ਕੱਢਦੀ ਰਹੀ 17 ਕਿਲੋ।
ਬਾਕੀ ਹੁਣ ਤੇ ਗਾਂ ਕੋਈ ਆਪਣੀ ਚੈੱਕ ਕਰਾ ਲਿਓ, ਉਸ ਹਿਸਾਬ ਨਾਲ ਜਿਹੜਾ ਇਹਨੂੰ
ਉਹ ਵੀਰ ਜੀ 20 ਦਿਨ ਹਜੇ ਹਟ ਕੇ ਚੈੱਕ ਹੋਊਗੀ।
ਸੇਵਾ ਕਰ ਲੇ।
ਹਾਂਜੀ
ਹੁਣ ਤੇ ਖਾਲੀਆਂ ਦੇ ਹਿਸਾਬ ਨਾਲ ਜਾਣੀ ਹੈ।
ਹਾਂਜੀ, ਦੁੱਧ ਵਧੇਗੀ ਵੀਰ ਜੀ, ਅਜੇ ਕੱਲ ਆਈ ਜੇ।
ਆਜੋ, ਲੈ ਆਓ ਜੀ। ਥੋੜਾ ਝੱਬੂ ਦਾ ਕਰਦੀ ਨਾ, ਸੰਗਲ ਪਿਆ ਸੀ ਜਿਹੜਾ ਪਹਿਲਾਂ। ਥੋੜਾ ਡਰਦੀ ਡਰਦੀ ਆਏ ਸਾਡੇ ਤੋਂ।
ਥੋੜਾ ਜਿਹਾ ਨਾ।
ਇੱਕ ਜਦੋਂ ਝੱਬੂ ਦੀ ਆਦਤ ਨਾ ਹੋਵੇ, ਉਦੋਂ ਵੀ ਪਸ਼ੂ ਥੋੜਾ ਜਿਹਾ ਤੁਰਨ ਤੋਂ ਕਰਦਾ।
ਹਾਂਜੀ ਹਾਂਜੀ, ਸੰਗਲ ਪਿਆ ਮੱਝ ਨੂੰ।
ਤੇ ਹੁਣ ਇੱਕ ਤੋਕੜ ਗੱਭਣ ਤੁਹਾਨੂੰ ਹਲੇ ਦਿਖਾਉਣੀ, ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਆ।
ਰਿਕਾਰਡ ਵਾਲੀ ਜੀ।
ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ ਕਰੀਏ।
ਮੁੱਲ ਭਾਵੇਂ 55,000 ਕਰ ਦਈਏ, 52,000 ਦੀ ਦਵਾਂਗੇ ਮਹੀਂ। ਅੱਛਾ। ਰਿਕਾਰਡ ਵਾਲੀ ਆ।
52,000 ਦੀ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਆ।
ਅੱਛਾ।
ਬਿਲਕੁਲ ਜਾਇਜ਼।
ਠੀਕ ਹੈ ਜੀ।
ਤੇ ਨਿਕਲ ਆਉਣੀ ਜੇ ਮਹੀਂ।
ਤੇ ਹੁਣ ਆ ਜਿਹੜੀ ਤੋਕੜ ਗੱਭਣ ਵੀ ਤੋਰ ਹੀ ਦੋ, ਫੇਰ ਹੀ ਇਹਦੇ ਬਾਰੇ ਦੱਸਦੇ।
ਇਹ ਵੀਰ ਜੀ ਮਾਲਵੇ ਦੀ।
ਹਾਂ, ਦੇਖ ਸਕਦੇ ਜੀ, ਬਿਲਕੁਲ ਛੋਟੇ ਸਿੰਗ ਦੀ ਹੈ ਜਿਹੜੀ। ਕਿੰਨੇ ਚਿਰ ਦੀ ਚੈੱਕ ਪਾਸ ਆ?
3.5 ਮਹੀਨਿਆਂ ਦੀ, ਹੁਣੇ ਚੈੱਕ ਕਰਾ ਕੇ।
3.5 ਮਹੀਨੇ ਦੀ ਜੀ, ਹੁਣੇ ਚੈੱਕ ਕਹਿੰਦੇ ਕਰਾਈ।
ਤਸੱਲੀ ਕਰਕੇ ਖੜੇ ਕੋਈ। ਕੱਲ ਹੀ ਆਈ ਝੋਟੀ ਇਹ। ਬਹੁਤ ਸੋਹਣੀ ਆ। ਸੂ ਕੇ ਭਾਜੀ ਲੱਖੋਂ ਬਾਹਰ ਜਾਏਗੀ।
ਠੀਕ ਹੈ ਜੀ।
ਹਾਂਜੀ।
ਸੂ ਕੇ ਲੱਖੋਂ ਬਾਹਰ ਕਹਿੰਦੇ ਵਿਕੂਗੀ। ਬਾਕੀ ਸੋਹਣੀ ਝੋਟੀ ਆ।
ਥਣ ਲੇਵੇ ਦੀ ਫੁੱਲ ਸਾਫ ਆ।
ਬਾਕੀ ਥੱਲਿਆਂ ਵੀ ਪੂਰੀ ਜਿਹੜੀ ਚੰਗੀ ਹੋਣੀ ਤਿਆਰ ਹੋਈ ਆ। ਤੇ ਬਾਕੀ ਜਦੋਂ ਸੱਜਰ ਸੂਗੀ ਤੇ ਉਦੋਂ ਤੇ ਚੰਗੀ ਕਮਾਲ ਦੀ ਬਣੂਗੀ।
ਬਿਲਕੁਲ ਭਾਜੀ।
ਹਾਂਜੀ। ਤੇ ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਆ?
3.5 ਮਹੀਨੇ ਦੇ ਵਿੱਚ ਹੀ ਹੁਣੇ ਚੈੱਕ ਕਰਾਈ।
ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਭਾਜੀ 6 ਕਿਲੋ ਜੀ।
ਅੱਛਾ।
ਹਾਂਜੀ, ਇਹ ਵੀ ਉੱਪਰੇ ਥਾਂ ਜਾ ਕੇ ਮਾੜਾ ਮੋਟਾ ਡੰਗਰ ਕਰ ਸਕਦਾ ਜੀ।
ਤੇ ਮੁੱਲ ਇਹਦਾ?
ਮੁੱਲ ਭਾਜੀ ਜਾਇਜ਼ ਹੀ।
ਕਿੰਨਾ?
ਭਾਵੇਂ 65 ਕਰ ਦਈਏ, 62,000 ਦੀ ਦੇ ਦਾਂਗੇ।
ਅੱਛਾ।
62 ਚੋਂ 1000 ਮਾਣ ਕਰਾਂਗੇ, ਫਿਕਸ ਰੇਟ।
61 ਦੀ।
61,000।
ਬਾਕੀ ਇਹ ਆ ਵੀ ਹੁਣ ਤੇ ਪੈਸੇ ਲੱਗਣੇ ਆ, ਪਰ ਜਦੋਂ ਗਾਂ ਤਿਆਰ ਹੋਣੀ ਉਦੋਂ ਵੀ ਚੰਗੀ ਰਕਮ ਦੀ ਤਿਆਰ ਹੋਣੀ।
ਭਾਜੀ ਹੋਣੀ ਜੀ।
ਠੀਕ ਹੈ।
ਸੋਹਣੀ ਵੇਖੋ।
ਨਾਲੇ ਇਹਨੇ ਹੁਣ ਦੁੱਧ ਵੀ ਦੇਈ ਜਾਣਾ ਹਲੇ।
ਦੁੱਧ ਵੀ ਦੇਈ ਜਾਣਾ ਜੀ।
ਤੇ ਬਾਕੀ ਕੋਈ ਵੀਰ ਆਣ ਕੇ ਇੱਕ ਵਾਰੀ ਪਸੰਦ ਕਰਕੇ ਵੇਖ ਚਾਖ ਕੇ ਖੜੇ।
ਸਾਫ਼ ਹੈ ਭਾਜੀ, ਕੋਈ ਕਮੀ ਪੇਸ਼ੀ ਨਹੀਂ।
ਤੇ ਜਿਹੜੀਆਂ ਸੂਈਆਂ ਵਾ, ਇੱਥੇ ਆਓ, ਆਪਣੀ ਚਵਾਈ ਕਰੋ, ਤਸੱਲੀ ਕਰੋ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਬਿਲਕੁਲ।